ਸੀ ਹੋਈ। ਮਾਸੂਮ ਜਿਨ੍ਹਾਂ ਦੇ ਸਰੀਰਾਂ ਵਿੱਚ ਹੁਣ ਜਾਨ ਹੀ ਨਹੀਂ ਬਚੀ ਸੀ, ਉਹਨਾਂ ਨੂੰ ਚਾਬਕਾਂ ਨਾਲ ਮਾਰਿਆ ਗਿਆ ਅਤੇ ਫਿਰ ਗੁਰੂ ਦੇ ਲਾਲਾਂ ਨੂੰ ਰੱਸੇ ਨਾਲ ਪਿੱਪਲ ਦੇ ਦਰਖਤ ਨਾਲ ਨੂੜ ਦਿੱਤਾ ਗਿਆ ਤੇ ਗੁਲੇਲਾਂ ਨਾਲ ਨਿਸ਼ਾਨੇ ਸਾਧੇ ਗਏ। ਜਬ ਦੁਸ਼ਟੀ ਐਸੇ ਦੁੱਖ ਪਾਏ, ਬਹੁਰੋ ਫਿਰ ਸੀਸ ਕਢਵਾਏ, ਰਜ਼ ਕੋ ਪਾਏ ਪੀਪਲੇਹ ਬਾਂਧੇ, ਦੁਸ਼ਟ ਗੁਲੇਲੇ ਤੀਰ ਸੋ ਸਾਧੇ। ਰਜ਼ ਦਾ ਭਾਵ ਰੱਸਾ, ਭਾਵ ਰੱਸੇ ਨਾਲ ਪਿੱਪਲ ਦੇ ਦਰਖਤ ਨਾਲ ਬੰਨ੍ਹ ਕੇ ਗੁਲੇਲਾਂ ਨਾਲ ਸਾਹਿਬਜ਼ਾਦਿਆਂ ਤੇ ਨਿਸ਼ਾਨੇ ਲਾਏ। ਸਾਰਾ ਸਰੀਰ ਲਹੂ ਲੁਹਾਨ ਕਰ ਦਿੱਤਾ ਗਿਆ। ਲਹੂ ਲੁਹਾਨ ਹੋਏ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਫਿਰ ਜਾ ਕੇ ਪੁੱਛਦਾ ਹੈ ਕਿ ਹੁਣ ਤਾਂ ਮੰਨੋਗੇ ਕਿ ਨਹੀਂ? ਤਾਂ ਸਾਹਿਬਜ਼ਾਦਿਆਂ ਦਾ ਜਿਗਰਾ ਦੇਖੋ, ਦਲੇਰੀ ਦੇਖੋ, ਉਹ ਇੰਨੇ ਤਸੀਹੇ ਸਹਿ ਕੇ ਵੀ ਅਡੋਲ ਸਨ। ਉਹਨਾਂ ਧੌਣ ਹਿਲਾ ਕੇ ਇਸ਼ਾਰਾ ਕੀਤਾ।